14 ਸਤੰਬਰ ਦਿਨ ਐਤਵਾਰ ਤੋਂ ਇੱਕ ਵਾਰ ਫਿਰ ਤੋਂ ਮਾਤਾ ਵੈਸ਼ਨੋ ਦੇਵੀ ਧਾਮ ਦੀ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ। ਲਗਭਗ 19 ਦਿਨ ਬੰਦ ਰਹਿਣ ਤੋਂ ਬਾਅਦ 26 ਅਗਸਤ ਤੋਂ ਬਾਅਦ ਇਹ ਯਾਤਰਾ ਬੰਦ ਹੋ ਗਈ ਸੀਗੀ, ਕਿਉਂਕਿ ਉੱਥੇ ਲੈਂਡ ਸਲਾਈਡਿੰਗ ਤੇ ਭਾਰੀ ਬਾਰਿਸ਼ ਤੋਂ ਬਾਅਦ ਕਾਫੀ ਜਿਹੜਾ ਨੁਕਸਾਨ ਹੈ ਜਿਹੜਾ ਉਹ ਵੇਖਣ ਨੂੰ ਮਿਲਿਆ ਸੀ ਤੇ ਯਾਤਰਾ ਦਾ ਜਿਹੜਾ ਟਰੈਕ ਸੀ ਉਹ ਵੀ ਡਿਸਟਰਬ ਹੋਇਆ ਸੀ। ਟੈਂਪਰੇਰੀਲੀ ਫਿਰ ਯਾਤਰਾ ਨੂੰ ਸਥਗਿਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਟਰੈਕ ਹੈ ਜਿਹੜਾ ਉਸ ਦੀ ਵੀ ਮੁਰੰਮਤ ਕੀਤੀ ਗਈ। ਰਿਪੇਅਰ ਹੋਣ ਤੋਂ ਬਾਅਦ ਹੁਣ ਟਰੈਕ ਵੀ ਠੀਕ ਹੈ ਤੇ ਮੌਸਮ ਦੇ ਸੰਕੇਤ ਵੀ ਸਹੀ ਆ ਰਹੇ ਨੇ। ਸੋ ਸ਼ਰਾਈਨ ਬੋਰਡ ਨੇ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਅਕਾਊਂਟਸ ਰਾਹੀਂ ਦਿੱਤੀ ਹੈ ਤੇ ਸ਼ਰਾਈਨ ਬੋਰਡ ਦੇ ਵੱਲੋਂ ਕੁਝ ਇੰਸਟਰਕਸ਼ਨਸ ਵੀ ਦਿੱਤੀਆਂ ਗਈਆਂ ਨੇ ਵੀ ਜਦੋਂ ਤੁਸੀਂ ਯਾਤਰਾ ਕਰਨ ਲਈ ਆਉਣਾ ਤਾਂ ਆਪਣਾ ਆਧਾਰ ਕਾਰਡ, ਆਪਣਾ ਕੋਈ ਨਾ ਕੋਈ ਆਇਡੈਂਟੀਫਿਕੇਸ਼ਨ ਕਾਰਡ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ ਵਾ ਤੇ ਜੋ ਸ਼ਰਾਈਨ ਬੋਰਡ ਦੀਆਂ ਇੰਸਟਰਕਸ਼ਨਸ ਨੇ ਉਹਨਾਂ ਨੂੰ ਫੋਲੋ ਜ਼ਰੂਰ ਕਰੋ। ਜਿਹੜੇ ਜਿਹੜੇ ਟਰੈਕ ਬਣਾਏ ਗਏ ਨੇ, ਉੱਧਰ ਦੀ ਹੀ ਤੁਸੀਂ ਯਾਤਰਾ ਕਰਨ ਲਈ ਆ ਸਕਦੇ ਹੋ। ਸੋ ਯਾਤਰਾ ਕਰਨ ਦੇ ਲਈ ਇੱਕ ਵਾਰ ਫਿਰ ਤੋਂ ਸਭ ਨੂੰ ਸ਼ੁਭਕਾਮਨਾਵਾਂ, ਕਿਉਂਕਿ 19 ਦਿਨ ਤੋਂ ਬਾਅਦ ਮਾਤਾ ਵੈਸ਼ਨੋ ਦੇਵੀ ਯਾਤਰਾ ਇੱਕ ਵਾਰ ਫਿਰ ਤੋਂ ਸ਼ੁਰੂ ਹੋਣ ਜਾ ਰਹੀ ਹੈ।